ਪਿੰਡ ਕੋਟ ਧਰਮੂ ਵਿਖੇ ਮਨਾਈ ਗਈ ਸ੍ਰੀ ਮਹਾਰਾਜ ਜੰਗ ਸਿੰਘ ਜੀ ਦੀ ਛਪੰਜਵੀਂ ਬਰਸੀ। ਖੂਨਦਾਨ ਕੈਂਪ ਵਿੱਚ ਵੱਡੀ ਗਿਣਤੀ 'ਚ ਪਹੁੰਚੀਆਂ ਸੰਗਤਾਂ ਨੇ ਲਗਵਾਈ ਹਾਜ਼ਰੀ ਤੇ ਕੀਤਾ ਖੂਨਦਾਨ। ਮਾਨਸਾ ਦੇ ਪਿੰਡ ਕੋਟ ਧਰਮੂ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸ੍ਰੀ ਮਹਾਰਾਜ ਜੰਗ ਸਿੰਘ ਜੀ ਦੀ ਛਪੰਜਵੀਂ ਬਰਸੀ ਬੜੇ ਸ਼ਰਧਾ ਪੂਰਵਕ ਨਾਲ ਮਨਾਈ ਗਈ ਤੇ ਜਿਸ ਦੀ ਸ਼ੁਰੂਆਤ ਤੇਰਾਂ ਜੂਨ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਕੀਤੇ ਗਏ ਤੇ ਤਿੰਨੋਂ ਦਿਨ ਸ੍ਰੀ ਅਖੰਡ ਪਾਠ ਸਾਹਿਬ ਅਤੇ ਪਾ- ਅ, ਸਹਿਜ ਪਾਠਾਂ ਦੇ ਲੜੀਵਾਰ ਭੋਗ ਪਾਏ ਗਏ। ਗੁਰੂ ਕੇ ਕੀਰਤਨੀਆਂ ਨੇ ਜਥੇਦਾਰ ਸਾਹਿਬਾਨਾਂ ਵੱਲੋਂ ਤਿੰਨੋਂ ਦਿਨ ਕੀਰਤਨ ਦੇ ਪ੍ਰਵਾਹ ਕੀਤੇ ਗਏ। ਜਾਣਕਾਰੀ ਦਿੰਦਿਆਂ ਬਾਬਾ ਸੰਤ ਕੌਰ ਸਿੰਘ ਜੀਆਂ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸ੍ਰੀ ਮਹਾਰਾਜ ਜੰਗ ਸਿੰਘ ਜੀ ਦੀ ਬਰਸੀ ਬੜੇ ਸ਼ਰਧਾ ਪੂਰਵਕ ਮਨਾਈ ਗਈ ਹੈ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਵੀ ਲੰਗਰ ਅਟੁੱਟ ਵਰਤਿਆ, ਚਾਹੇ ਉਹ ਸ਼ਰਦਈ ਦਾ ਲੰਗਰ ਹੋਵੇ, ਚਾਹੇ ਚਾਹ ਦਾ ਲੰਗਰ ਹੋਵੇ, ਤੇ ਹਰ ਤਰ੍ਹਾਂ ਦੇ ਲੰਗਰ ਜਿਹੜੇ ਪਿੰਡ ਦੇ ਸਹਿਯੋਗ ਦੇ ਨਾਲ ਲਗਾਏ ਗਏ ਤੇ ਇੱਕ ਖੂਨਦਾਨ ਕੈਂਪ ਵੀ ਹਰ ਸਾਲ ਦੀ ਤਰ੍ਹਾਂ ਮਹਾਰਾਜ ਜੰਗ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਲਗਵਾਇਆ ਗਿਆ, ਜਿੱਥੇ ਪਚਾਨਵੇਂ ਲੋਕਾਂ ਨੇ ਜਿਹੜਾ ਖੂਨਦਾਨ ਕੀਤਾ। ਤੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਜਿਹੜੀਆਂ ਉਹ ਡੇਰਾ ਸ਼੍ਰੀ ਮਹਾਰਾਜ ਜੰਗ ਸਿੰਘ ਜੀ ਕੋਟ ਧਰਮੂ ਵਿਖੇ ਪਹੁੰਚੀਆਂ, ਜਿੱਥੇ ਅ, ਨਤਮਸਤਕ ਹੋਈਆਂ ਤੇ ਗੁਰੂ ਦਾ ਆਸ਼ੀਰਵਾਦ ਲਿਆ। ਤੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਜਿਹੜੀਆਂ ਡੇਰਾ ਸ਼੍ਰੀ ਮਹਾਰਾਜ ਜੰਗ ਸਿੰਘ ਜੀ ਕੋਟ ਧਰਮੂ ਵਿਖੇ ਪਹੁੰਚੀਆਂ ਤੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਅੱਜ ਭੋਗ ਪਾਏ ਗਏ। ਨਤਮਸਤਕ ਹੋਈਆਂ ਸੰਗਤਾਂ ਨੇ ਗੁਰੂ ਕਾ ਲੰਗਰ ਛਕਿਆ ਤੇ ਨਾਲ ਹੀ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਸੰਗਤ ਨੇ ਗੁਰੂ ਕਾ ਕੀਰਤਨ ਵੀ ਸੁਣਿਆ ਤੇ ਕੀਰਤਨੀਏ ਦੂਰੋਂ ਦੂਰੋਂ ਪਹੁੰਚੇ ਸੀ। ਉੱਥੇ ਹੀ ਸੰਤ ਕੌਰ ਸਿੰਘ ਜੀ ਨੇ ਦੂਰੋਂ ਦੂਰੋਂ ਆਈਆਂ ਸੰਗਤਾਂ ਦਾ ਧੰਨਵਾਦ ਵੀ ਕੀਤਾ। ਕੀ ਕੁਝ ਕਿਹਾ ਉਹ ਵੀ ਤੁਹਾਨੂੰ ਸੁਣਾਉਂਦੇ ਆ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਅੱਜ ਵੱਡੀ ਗਿਣਤੀ ਦੇ ਵਿੱਚ ਸੰਗਤ, ਕਿਉਂਕਿ ਅੱਜ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਤਿੰਨੋਂ ਦਿਨ ਲਗਾਤਾਰ ਲੜੀਵਾਰ ਜਿਹੜੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਜਿਹੜੇ ਆ ਉਹ ਪਾਏ ਜਾ ਰਹੇ ਸੀ ਤੇ ਅੱਜ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਜਿਸ ਮੌਕੇ ਖੂਨਦਾਨ ਕੈਂਪ ਵੀ ਲਗਾਇਆ ਗਿਆ ਤੇ ਆਪ ਮੁਹਾਰੇ ਸੰਗਤਾਂ ਨੇ ਜਿਹੜਾ ਖੂਨਦਾਨ ਵੀ ਕੀਤਾ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਖੂਨਦਾਨ ਕਰਨ ਵਾਲੀਆਂ ਸੰਗਤਾਂ ਨੇ ਜਿਹੜੀਆਂ ਜਿਨ੍ਹਾਂ ਨੇ ਖੂਨਦਾਨ ਵਿੱਚ ਯੋਗਦਾਨ ਦਿੱਤਾ ਤੇ ਖੂਨਦਾਨ ਸਭ ਤੋਂ ਵੱਡਾ ਦਾਨ ਹੁੰਦਾ ਤੇ ਲੰਗਰ ਵੀ ਅਟੁੱਟ ਵਰਤਿਆ। ਤੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਇਹ ਤਸਵੀਰਾਂ ਪਿੰਡ ਕੋਟ ਧਰਮੂ ਦੀਆਂ ਨੇ, ਜਿੱਥੇ ਅ, ਸੇਵਾ ਕਰ ਰਹੀ ਸੰਗਤ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੋਸਤੋ, ਕਮੈਂਟਾਂ ਦੇ ਵਿੱਚ ਆਪਣੀ ਰਾਏ ਸਾਂਝੀ ਕਰਨੀ ਹੈ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ। ਤੇ ਕੀਰਤਨੀਆਂ ਨੇ ਜਿਹੜੇ ਕੀਰਤਨ ਕੀਤੇ, ਸੰਗਤਾਂ ਨਿਹਾਲ ਹੋਈਆਂ ਕੀਰਤਨ ਸੁਣ ਕੇ, ਤਾਂ ਗੁਰੂ ਕਾ ਲੰਗਰ ਅਟੁੱਟ ਵਰਤਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਤੇ ਦੋਸਤੋ, ਕੀ ਕੁਝ ਕਿਹਾ ਪ੍ਰਬੰਧਕ ਕਮੇਟੀ ਤੇ ਸੰਤ ਕੌਰ ਸਿੰਘ ਜੀ ਨੇ ਉਹ ਵੀ ਤੁਹਾਨੂੰ ਸੁਣਾ ਦਿੰਦੇ ਆ ਤੇ ਜਿਹੜੇ ਕੀਰਤਨੀ ਇੱਥੇ ਪਹੁੰਚੇ ਸੀ ਉਹਨਾਂ ਵੱਲੋਂ ਕੀ ਕੁਝ ਕਿਹਾ ਗਿਆ ਡੇਰਾ ਸ਼੍ਰੀ ਮਹਾਰਾਜ ਜੰਗ ਸਿੰਘ ਜੀ ਬਾਰੇ, ਉਹਨਾਂ ਦੀ ਜੀਵਨੀ ਬਾਰੇ ਇੱਕ ਕਿਤਾਬ ਵੀ ਲਿਖੀ ਗਈ ਤੇ ਉਹਨਾਂ ਇਹ ਵੀ ਦੱਸਿਆ ਕਿ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਆ ਸਹਿਯੋਗ ਕਰਦੀ ਆ, ਜਿਸ ਦੇ ਸਹਿਯੋਗ ਦੇ ਨਾਲ ਇਹ ਹਾਲ ਜੋ ਹੈ ਏਸੀ ਕਰਵਾਇਆ ਗਿਆ। ਦਿੱਲੀ ਤੋਂ ਅ, ਸੰਗਤ ਸੀ ਜਿਨ੍ਹਾਂ ਨੇ ਇਹ ਹਾਲ ਨੂੰ ਏਸੀ ਕਰਵਾਇਆ। ਤੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਅੱਜ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਜਿਸ ਮੌਕੇ ਖੂਨਦਾਨ ਕੈਂਪ ਵੀ ਲਗਾਇਆ ਗਿਆ, ਅਰਦਾਸ ਕੀਤੀ ਗਈ ਤੇ ਨਾਲ ਹੀ ਸੰਗਤਾਂ ਦਾ ਇਕੱਠ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਸ਼੍ਰੀ ਮਹਾਰਾਜ ਜੰਗ ਸਿੰਘ ਜੀ ਕੋਟ ਧਰਮੂ ਵਿਖੇ ਪਹੁੰਚੀਆਂ, ਜਿੱਥੇ ਉਹਨਾਂ ਨੇ ਅ, ਕੀਰਤਨ ਸੁਣਿਆ ਤੇ ਨਾਲ ਹੀ ਖੂਨਦਾਨ ਵੀ ਕੀਤਾ ਤੇ ਖੂਨਦਾਨ ਕਰਨ ਦੇ ਲਈ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ। ਜਾਣਕਾਰੀ ਦਿੰਦਿਆਂ ਉਹਨਾਂ ਦੱਸਿਆ ਕਿ ਪਚਾਨਵੇਂ ਤੋਂ ਉੱਪਰ ਸੰਗਤਾਂ ਨੇ ਖੂਨ ਜਿਹੜਾ ਦਾਨ ਕੀਤਾ ਹੈ ਤੇ ਅੱਜ ਸ਼੍ਰੀ ਮਹਾਰਾਜ ਜੰਗ ਸਿੰਘ ਜੀ ਦੀ ਯਾਦ ਦੇ ਵਿੱਚ ਸਮਰਪਿਤ ਖੂਨਦਾਨ ਕੈਂਪ ਵੀ ਲਗਾਇਆ ਗਿਆ। ਕੀ ਕਿਹਾ, ਸੁਣਿਓ, ਕਰਿਓ ਸ਼ੇਅਰ।
ਮਹਾਰਾਜ ਜੰਗ ਸਿੰਘ ਜੀ ਦੀ ਨਗਰ ਕੋਟ ਧਰਮੂ, ਜ਼ਿਲ੍ਹਾ ਮਾਨਸਾ, ਪੰਜਾਬ ਦੇ ਵਿੱਚ ਜੋ ਮਹਾਰਾਜ ਜੰਗ ਸਿੰਘ ਦਾ ਇਹ ਇਤਿਹਾਸਕ ਸਥਾਨ ਬਣਿਆ ਹੈ, ਅੱਜ ਛਪੰਜਵੀਂ ਵਰਸ਼ੀ ਮਨਾਈ ਗਈ ਹੈ, ਜੋ ਕਈ ਰੋਜ਼ ਤੋਂ ਲੈ ਕੇ ਸ੍ਰੀ ਅਖੰਡ ਪਾਠਾਂ ਦੀ ਲੜੀ ਪ੍ਰਾਰੰਭ ਹੋਈ ਸੀ। ਸ੍ਰੀ ਅਖੰਡ ਪਾਠਾਂ ਦੇ ਭੋਗ ਪਾਏ ਗਏ ਨੇ, ਸ੍ਰੀ ਸਹਿਜ ਪਾਠਾਂ ਦੇ ਭੋਗ ਪਾਏ ਗਏ ਨੇ, ਨਾਲ ਹੀ ਲਗਾਤਾਰ ਨਿਰੰਤਰ ਤਿੰਨੇ ਦਿਨ ਕੀਰਤਨ ਦਾ ਪ੍ਰਵਾਹ ਚੱਲਿਆ, ਜਿਸ ਵਿੱਚ ਰਾਗੀ, ਢਾਡੀ, ਕਵੀਸ਼ਰ ਤੇ ਹੱਲੇ ਦੇ ਦੀਵਾਨ ਨਾਮਧਾਰੀ ਜਿਹੜੇ ਜਥੇਦਾਰਾਂ ਵੱਲੋਂ ਦੀਵਾਨ ਨਿਰੰਤਰ ਲਗਾਤਾਰ ਲੱਗੇ ਨੇ। ਸਾਰੀ ਸਾਧ ਸੰਗਤ ਨੇ ਬੜਾ ਹੀ ਲਾਹਾ ਖੱਟਿਆ, ਜਿੱਥੇ ਗੁਰੂ ਦੇ ਅਤੁੱਟ ਲੰਗਰ ਵਾਸਤੇ ਤੇ ਉੱਥੇ ਤਨ ਦੀ ਖੁਰਾਕ ਦੇ ਨਾਲ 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 ਮਨ ਦੀ ਖੁਰਾਕ, ਸਾਡੀ ਆਤਮਾ ਦੀ ਖੁਰਾਕ ਜਿਹੜੀ ਕੀਰਤਨ ਹੈ। ਕਲ ਯੁਗ ਮੇ ਕੀਰਤਨ ਪ੍ਰਧਾਨਾ ਤੇ ਗੁਰਮੁਖ ਜਪੀਐ ਲਾਏ ਧਿਆਨਾ। ਮਹਾਰਾਜ ਜੰਗ ਸਿੰਘ ਨੇ ਇੱਥੇ ਆ ਕੇ ਤਪੱਸਿਆ ਕੀਤੀ, ਤਪੱਸਿਆ ਬੰਦਗੀ ਕੀਤੀ ਔਰ ਨਾਮ ਤੇ ਨਾਲ ਸੰਗਤਾਂ ਨੂੰ ਜੋੜਿਆ, ਗੁਰਬਾਣੀ ਦੇ ਨਾਲ ਸੰਗਤਾਂ ਨੂੰ ਜੋੜਿਆ, ਜਿਨ੍ਹਾਂ ਬਾਰੇ ਗੁਰਬਾਣੀ 'ਚ ਲਿਖਿਆ ਹੈ ਕਿ ਜਨਮ ਮਰਨ ਦੋਹੁ ਮੈਂ ਨਾਹੀ ਜਨ ਪਰਉਪਕਾਰੀ ਆਏ। ਉਹਨਾਂ ਨੇ ਆ ਕੇ ਪਰਉਪਕਾਰ ਕੀਤਾ, ਇਸ ਅਸਥਾਨ ਨੂੰ ਪ੍ਰਗਟ ਕੀਤਾ। ਅੱਜ ਸਾਧ ਸੰਗਤ ਜੀ ਇੱਥੇ ਸੰਗਤਾਂ ਲੱਖਾਂ ਦੀ ਤਾਦਾਦ ਵਿੱਚ ਹਾਜ਼ਰੀਆਂ ਭਰ ਕੇ ਵੱਖ-ਵੱਖ ਸਟੇਟਾਂ ਤੋਂ ਸੰਗਤਾਂ ਹਾਜ਼ਰ ਹੋਈਆਂ ਨੇ, ਚਾਹੇ ਰਾਜਸਥਾਨ, ਹਰਿਆਣਾ, ਪੰਜਾਬ, ਯੂਪੀ ਤੇ ਹੋਰ ਵਿਦੇਸ਼ਾਂ ਦੇ ਵਿੱਚੋਂ ਵੀ ਸੰਗਤਾਂ ਨੇ ਆ ਕੇ ਇੱਥੇ ਜੋੜ ਮੇਲੇ ਵਿੱਚ ਹਾਜ਼ਰੀ ਭਰੀ ਹੈ ਔਰ ਸੇਵਾਦਾਰਾਂ ਨੇ ਲਗਾਤਾਰ ਇੰਨੀ ਗਰਮੀ ਦੇ ਬਾਵਜੂਦ ਵੀ ਨਿਰੰਤਰ ਸੇਵਾ ਕੀਤੀ ਹੈ। ਅਸੀਂ ਜਿੰਨੀ ਵੀ ਸੰਗਤ ਆਈ ਹੈ ਇਸ ਮੇਲੇ ਦਾ ਹਿੱਸਾ ਬਣੇ ਨੇ, ਚਾਹੇ ਸੇਵਾਦਾਰ ਵੀਰ ਨੇ, ਚਾਹੇ ਜਿੰਨੇ ਵੀ ਸਾਡੇ ਪ੍ਰਬੰਧਕ ਵੀਰ ਨੇ, ਜਿਨ੍ਹਾਂ ਜਿਨ੍ਹਾਂ ਨੇ ਵੀ ਆ ਕੇ ਇੱਥੇ ਆ ਕੇ ਸੇਵਾਵਾਂ ਨਿਭਾਈਆਂ, ਤਨ ਮਨ ਧਨ ਨਾਲ ਸੇਵਾ ਕੀਤੀ ਹੈ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੱਚੇ ਪਾਤਸ਼ਾਹ ਕਿਰਪਾ ਕਰਨ, ਜੋ ਵੀ ਇਸ ਆਸਾ ਭਾਵਨਾ ਸ਼ਰਧਾ ਰੱਖ ਕੇ, ਭਰੋਸਾ ਰੱਖ ਕੇ ਆ, ਉਹਦੀਆਂ ਭਾਵਨਾ ਪੂਰੀਆਂ ਕਰਨ। ਅਸੀਂ ਗੁਰਬਾਣੀ ਦੇ ਲੜ ਲੱਗੀਏ, ਆਪਣਾ ਜੀਵਨ ਸਫਲ ਕਰੀਏ, ਨਾਮ ਦੀ ਦਾਤ ਲਈਏ ਤੇ ਅੰਮ੍ਰਿਤ ਦੇ ਧਾਰਨੀ ਬਣੀਏ, ਕਿਉਂਕਿ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਸਾਨੂੰ ਜੋ ਇੱਕ ਵਿਲੱਖਣਤਾ ਦਿੱਤੀ ਹੈ ਕਿ ਸੱਚੇ ਪਾਤਸ਼ਾਹ ਦਾ ਹੁਕਮ ਹੈ ਨਾਮ ਜਪੋ, ਵੰਡ ਛਕੋ ਤੇ ਕਿਰਤ ਕਰੋ। ਇਹ ਸਾਡੇ ਸਿੱਖਾਂ ਦੇ ਵਿੱਚ, ਕਿਉਂਕਿ ਅਸੀਂ ਸਰਬੱਤ ਦਾ ਭਲਾ ਮੰਗਣਾ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਸਰਬੱਤ ਦਾ ਭਲਾ ਮੰਗਣਾ। ਇਸ ਲਈ ਜੋ ਵੀ ਆਉਂਦਾ ਇੱਥੇ ਸਭ ਸਤਿਕਾਰਯੋਗ ਨੇ, ਸਭ ਦਾ ਸਨਮਾਨ ਕੀਤਾ ਜਾਂਦਾ, ਸਭ ਦਾ ਸਤਿਕਾਰ ਕੀਤਾ ਜਾਂਦਾ। ਸੋ ਸਮੁੱਚੀ ਸਾਧ ਸੰਗਤ ਦਾ ਅਸੀਂ ਬਹੁਤ ਬਹੁਤ ਸਤਿਕਾਰ ਕਰਦੇ ਹਾਂ, ਜਿਨ੍ਹਾਂ ਨੇ ਆ ਕੇ ਇਸ ਮੇਲੇ ਦੀ ਰੌਣਕ ਨੂੰ ਵਧਾਇਆ ਔਰ ਤਨ ਮਨ ਧਨ ਨਾਲ ਸੇਵਾ ਕੀਤੀ। ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਖੂਨਦਾਨ ਕੈਂਪ ਵੀ ਲਗਾਇਆ ਗਿਆ ਸੀਗਾ ਹਰ ਸਾਲ ਦੀ ਤਰ੍ਹਾਂ।
ਹਾਂਜੀ, ਹਰ ਸਾਲ ਦੀ ਤਰ੍ਹਾਂ ਖੂਨ ਦਾ ਕੈਂਪ ਲਗਾਇਆ, ਇਸ ਵਾਰ ਵੀ ਲਗਾਇਆ।
ਇਹ ਵੀ ਸਾਡੇ ਪ੍ਰਬੰਧਕਾਂ ਦੇ ਸਹਿਯੋਗ ਨਾਲ ਨਗਰ ਕੋਟ ਧਰਮੂ ਦੇ ਜਿੰਨੇ ਵੀ ਸਾਡੇ ਕਲੱਬ ਦੇ ਮੈਂਬਰ ਨੇ, ਸਰਪੰਚ ਸਾਹਿਬਾਨ ਜਾਂ ਜਿੰਨੇ ਉਹਨਾਂ ਦੇ ਨਾਲ ਨੁਮਾਇੰਦੇ ਨੇ, ਮੈਂਬਰ ਸਾਹਿਬਾਨ, ਉਹਨਾਂ ਦੇ ਸਹਿਯੋਗ ਨਾਲ ਇਹ ਖੂਨਦਾਨ ਕੈਂਪ ਲੱਗਿਆ, ਸਰਕਾਰੀ ਖੂਨਦਾਨ ਕੈਂਪ ਲਗਾਇਆ ਉਹਨਾਂ ਦੀ ਰਹਿਨੁਮਾਈ ਹੇਠ, ਤੇ ਇਹਦੇ ਵਿੱਚ ਵੀ ਬੜੇ ਸੰਗਤਾਂ ਨੇ ਆ ਕੇ ਸਹਿਯੋਗ ਦਿੱਤਾ। ਸੋ ਇਹ ਕਿਉਂਕਿ ਖੂਨਦਾਨ ਕੈਂਪ ਵੀ ਇੱਕ ਬਹੁਤ ਵੱਡਾ ਉਪਰਾਲਾ ਹੈ, ਪਤਾ ਨਹੀਂ ਇਸ ਨਾਲ ਕਿਸੇ ਦੀ ਜਾਨ ਬਚਦੀ ਹੈ, ਇਹ ਵੀ ਪਰਉਪਕਾਰ ਹੈ। ਜਦੋਂ ਇਹੋ ਜਿਹੇ ਸਥਾਨਾਂ 'ਤੇ ਇਸ ਇਸ ਤਰ੍ਹਾਂ ਦਾ ਕੈਂਪ ਲੱਗਦੇ ਨੇ, ਚਾਹੇ ਕੋਈ ਅੱਖਾਂ ਦਾ ਕੈਂਪ ਲੱਗਦਾ ਹੈ, ਚਾਹੇ ਕੋਈ ਹੱਡੀਆਂ ਦਾ ਕੈਂਪ ਲੱਗਦਾ। ਕੱਲ੍ਹ ਡਾਕਟਰ ਪ੍ਰਵਿੰਦਰ ਸੰਧੂ ਜੀ ਉਹ ਆਏ ਸੀ, ਉਹਨਾਂ ਨੇ ਬੱਸ ਲੈ ਕੇ ਆਏ ਸੀ ਸਕਰੀਨਿੰਗ ਟੈਸਟ ਵਾਸਤੇ, ਜਿਹੜੇ ਬਠਿੰਡੇ ਤੋਂ ਆਏ ਸੀਗੇ cancer eye institute, cancer care institute ਚੋਂ ਪ੍ਰਵਿੰਦਰ ਸੰਧੂ ਜਿਹੜੇ ਮੇਨ ਡਾਕਟਰ ਨੇ, ਉਹਨਾਂ ਨੇ ਵੀ ਆ ਕੇ ਇੱਥੇ ਸੰਗਤਾਂ ਦੇ ਨਾਲ ਰੂਬਰੂ ਕੁਛ ਕੁਛ ਸਮਾਂ ਬਤੀਤ ਕੀਤਾ, ਦੱਸਿਆ ਕੈਂਸਰ ਬਾਰੇ ਵੀ ਡਰਨ ਦੀ ਲੋੜ ਨਹੀਂ, ਸਾਨੂੰ ਅਵੇਅਰ ਹੋਣ ਦੀ ਲੋੜ ਹੈ, ਤੇ ਉਹਨਾਂ ਨੇ ਨਾਲ ਹੀ ਸਕਰੀਨਿੰਗ ਟੈਸਟ ਕੀਤੇ। ਕੱਲ੍ਹ ਬਹੁਤ ਇਹ ਵੱਡਾ ਉਪਰਾਲਾ ਸੀ। ਕੱਲ੍ਹ ਵੀ ਬੜਾ ਵੱਡਾ ਜੋੜ ਮੇਲਾ ਭਰਿਆ ਸੀ। ਲਗਾਤਾਰ ਤੇਰਾਂ, ਚੌਦਾਂ, ਪੰਦਰਾਂ ਜੂਨ ਇੱਕ ਹਾੜ ਨੂੰ ਅੱਜ ਭੋਗ ਪਾਏ ਗਏ ਨੇ। ਆਏ ਸਾਲ ਇਹ ਤਿੰਨ ਦਿਨ ਮੇਲਾ ਭਰਦਾ ਹੈ, ਆਏ ਸਾਲ ਹਰ ਸਾਲ ਇਕੱਠ ਵੱਧਦਾ ਹੈ। ਸੋ ਮਹਾਰਾਜ ਜੰਗ ਸਿੰਘ ਦੀ ਅਪਾਰ ਕਿਰਪਾ ਹੈ, ਕਿਉਂਕਿ ਉਹਨਾਂ ਨੇ ਇੱਥੇ ਗੁਰਬਾਣੀ ਦਾ ਪ੍ਰਵਾਹ ਚੱਲਦਾ, ਲਗਾਤਾਰ ਚੱਲਦੇ ਰਹਿੰਦੇ, ਅਖੰਡ ਪਾਠਾਂ ਦੀ ਲੜੀ ਵੀ ਚੱਲਦੀ ਰਹਿੰਦੀ ਹੈ, ਸਹਿਜ ਪਾਠ ਵੀ ਸੰਗਤਾਂ ਵੱਲੋਂ ਚੱਲਦੇ ਰਹਿੰਦੇ ਨੇ। ਨਾਮ ਬਹਿ ਕੇ ਅੰਮ੍ਰਿਤ ਵੇਲੇ ਸਾਰਾ ਨਗਰ ਇੱਥੇ ਇਕੱਠਾ ਹੋ ਕੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਦਾ ਬਖਸ਼ਿਆ ਹੋਇਆ ਨਾਮ ਸਿਮਰਨ ਕਰਦਾ ਹੈ ਤੇ ਲਾਹਾ ਖੱਟ ਕੇ ਜਾਂਦੀ ਹੈ। ਸਾਧ ਸੰਗਤ ਜੀ, ਅਸੀਂ ਇੰਨੀਆਂ ਬੇਨਤੀਆਂ ਕਰਦੇ ਹੋਏ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।